ਫਗਵਾੜਾ ਦੇ ਸਿਵਲ ਹਸਪੀਟਲ ਵਿਖੇ ਬਿਜਲੀ ਦਾ ਸ਼ੋਰਟ ਸਰਕਟ ਹੋਣ ਦੇ ਨਾਲ ਜਨਰੇਟਰ ਨੂੰ ਲੱਗੀ ਭਿਆਨਕ ਅੱਗ, ਵੱਡਾ ਹਾਦਸਾ ਹੋਣ ਤੋਂ ਹੋਇਆ ਬਚਾਅ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ, ਬਹੁਤ ਆ ਨਾ। ਉਹ ਆ ਸਾਹਮਣੇ।
ਉਹ ਫਾਇਰ ਐਕਸ ਹੈਗੀ ਆ?
ਪਤਾ ਨਹੀਂ, ਦੇਖਦੇ ਰਹੋ।
ਉਹਨੂੰ ਵਜੇ ਤੇ ਜਨਰੇਟਰ ਬੰਦ ਹੈ ਇਹਨਾਂ ਨੂੰ।
ਖਾਲੀ ਕਰਤਾ। ਹੋਰ ਦੇਖ ਲਓ ਚੰਗੀ ਤਰ੍ਹਾਂ।
ਅੱਗ ਉੱਥੇ ਹੀ ਫਸੀ ਆ ਬਸ। ਆਹ ਇੰਨੀ ਜਗ੍ਹਾ ਤੇ ਫਸੀ ਆ। ਉਹ ਫਾਇਰ ਐਕਸ ਹੈਗੀ ਆ?
ਪਤਾ ਨਹੀਂ, ਦੇਖਦੇ ਰਹੋ।
ਉਹਨੂੰ ਵਜੇ ਤੇ ਜਨਰੇਟਰ ਬੰਦ ਹੈ ਇਹਨਾਂ ਨੂੰ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਲੀ ਜੀ।
ਤੇ ਕੀ ਮਾਮਲਾ ਕੀ ਅੱਜ ਇੱਥੇ ਬਾਹਰ ਬੈਠੇ ਤੁਸੀਂ ਦੇਰ?
ਉਹ ਐਕਸਰਾ ਬਣਵਾਏ ਸੀਗੇ ਜੀ, ਨੁਕਸ ਪੈ ਗਿਆ।
ਕੋਈ ਲਾਈਟ ਲੂਟ ਦਾ ਪ੍ਰਬੰਧ ਕਿੱਦਾਂ?
ਇਕੱਠੀ ਕਰ ਰਹੇ ਆ ਕਹਿੰਦੇ ਜੀ।
ਲਾਈਟ ਹੈ ਨਹੀਂ ਇੱਥੇ?
ਹਾਂਜੀ, ਲਾਈਟ ਤਾਂ ਹੈ।
ਕਿੰਨੀ ਦੇਰ ਤੋਂ ਵਾ?
ਮੇਰੇ ਖਿਆਲ 20 ਕੁ ਮਿੰਟ ਹੋ ਗਏ।
ਅੱਛਾ।
ਤੇ ਹੁਣ ਹੁੰਦੇ ਪਏ ਐਕਸਰੇ ਵਗੈਰਾ?
ਐਕਸਰੇ ਹੋ ਰਹੇ?
ਨਹੀਂ, ਕਹਿੰਦੇ ਉਹ ਠੀਕ ਕਰ ਰਹੇ ਜੀ ਮੁਲਾਜ਼ਮ।
ਲਾਈਟ ਖਰਾਬ ਆ?
ਹਾਂਜੀ, ਹਾਂਜੀ ਸਰ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਗ ਲੱਗੀ ਆ?
ਉਹ ਕੁਛ ਨਹੀਂ, ਲਾਈਟ ਜਨਰੇਟਰ ਚਲਾਏ ਹੋਣੇ, ਉਹਦੇ ਕਰਕੇ ਚੱਕਣ ਗਏ ਸੀਗੇ ਤੇ ਉਹ ਸਪਾਰਕ ਸ਼ੁਰੂ ਹੋ ਗਈ ਤੇ ਅੱਗ ਲੱਗ ਗਈ ਨਾਲ ਹੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਇੰਨਾ ਹੁਣ ਪਤਾ ਨਹੀਂ।
ਫਾਇਰ ਬ੍ਰਿਗੇਡ ਗੱਡੀ ਨੂੰ?
ਗੱਡੀ ਤਾਂ ਆ ਗਈ ਆ।
ਕਿੰਨੀਆਂ ਗੱਡੀਆਂ ਆਈਆਂ?
ਇੱਕੋ ਹੀ ਆਈ ਆ ਗੱਡੀ।
ਹਾਂਜੀ?
ਇੱਕੋ ਗੱਡੀ ਆਈ।
ਇੱਕੋ ਗੱਡੀ ਆਈ।
ਹਾਂਜੀ।
ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਥੋੜ੍ਹੀ ਦੇਰ ਪਹਿਲੇ ਹੀ ਹੋਇਆ, 15 ਕੁ ਮਿੰਟ ਹੀ ਹੋਏ, 15-20 ਮਿੰਟ।
ਕੋਈ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ ਜੀ?
ਨਹੀਂ, ਨੁਕਸਾਨ ਬਾਹਰ ਤਾਂ ਨਹੀਂ ਹੋਇਆ, ਅੰਦਰ ਹੀ ਲੱਗਦਾ ਸ਼ਾਇਦ ਤਾਰਾਂ ਤੂਰਾਂ ਦਾ ਹੋ ਗਿਆ ਹੋਣਾ।
ਕੀ ਨਾਂ ਹੈ ਜੀ ਭਾਈ ਆਪਣਾ?
ਆਪਣਾ ਭਾਜੀ ਕੁਲਦੀਪ ਦਾ।
ਕਿਹੜੇ ਪਿੰਡ ਤੋਂ ਆ?
ਮਾਹਲਾ ਭਾਜੀ।
ਤੇ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਆ?
ਮਾਮਲਾ ਭਾਜੀ ਇਹ ਆ, ਮੇਰੇ ਦਰਦ ਹੁੰਦੀ ਸੀ, ਉਹ ਐਕਸਰਾ ਡਾਕਟਰ ਨੇ ਲਿਖਿਆ ਕੱਲ੍ਹ ਦਾ, ਤੇ ਉਹ ਮੈਂ ਅੱਜ ਕਰਵਾਉਣ ਆਇਆ ਸੀ।
ਤੇ ਕਿੰਨਾ ਕੁ ਟਾਈਮ?
ਡੇਢ ਘੰਟਾ ਹੋ ਗਿਆ ਬੈਠੇ ਨੂੰ।
ਡੇਢ ਘੰਟਾ ਹੋ ਗਿਆ ਬੈਠਿਆਂ ਨੂੰ।
ਤੇ ਕੀ ਹੁਣ ਇੱਥੇ ਲਾਈਟ ਵਗੈਰਾ ਦੀ ਕੋਈ ਪ੍ਰੋਬਲਮ?
ਲਾਈਟ ਦੀ ਪ੍ਰੋਬਲਮ, ਕਹਿੰਦੇ ਲਾਈਟ ਆਊਗੀ ਤੇ ਫੇਰ ਐਕਸਰਾ ਹੋਣਾ।
ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਇੱਥੇ?
ਮੰਗ ਮੁੰਗ ਕੀ ਕਰਨੀ ਹੁਣ ਭਾਜੀ, ਇਹਦਾ ਜਨਰੇਟਰ ਖਰਾਬ ਹੋਇਆ, ਕੀ ਕਹਿ ਸਕਦੇ ਆਪਾਂ।
ਤੇ ਲਾਈਟ ਕਿੰਨੀ ਦੇਰ ਹੋ ਗਈ ਗਈ ਨੂੰ?
ਡੇਢ ਘੰਟਾ ਹੋ ਗਿਆ ਭਾਜੀ, ਮਤਲਬ ਮੈਨੂੰ ਡੇਢ ਘੰਟਾ ਹੋ ਗਿਆ ਬੈਠੇ ਨੂੰ, ਲਾਈਟ ਦਾ ਤੋਂ ਪਤਾ ਨਹੀਂ।
ਮੈਂ ਸੁਰੇਸ਼ ਕੁਮਾਰ, ਸਬ ਫਾਇਰ ਅਫਸਰ ਫਗਵਾੜਾ।
ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਵਿੱਚ ਇੱਕ ਅੱਗ ਲੱਗੀ
ਸਾਨੂੰ ਨਾ 15-20 ਮਿੰਟ ਹੋਏ, ਟੈਲੀਫੋਨ ਆਇਆ ਸੀ ਸਿਵਲ ਹਸਪਤਾਲ ਜਨਰੇਟਰ ਨੂੰ ਅੱਗ ਲੱਗ ਗਈ ਹੈ ਜੀ। ਅਸੀਂ ਤੁਰੰਤ ਹੀ ਫਾਇਰ ਟੈਂਡਰ ਲੈ ਕੇ ਪਹੁੰਚੇ ਹਾਂ ਉੱਥੇ।
ਸਰ, ਕਿੰਨੀਆਂ ਗੱਡੀਆਂ ਲੱਗੀਆਂ ਇਹਦੀਆਂ?
ਇੱਕੋ ਹੀ ਗੱਡੀ ਆਈ ਸੀ।
ਕਿੰਨਾ ਕੁ
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਦਾ ਹਜੇ ਅੰਦਾਜ਼ਾ ਨਹੀਂ ਲਗਾ ਸਕਦੇ, ਦੇਖਦੇ ਜਾ ਕੇ।
ਸਰ, ਕੀ ਨਾਂ ਜੀ ਆਪਣਾ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ, ਕੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ ਵਿੱਚ ਅੱਗ ਲੱਗੀ ਹੈ?
ਇਹਨਾਂ ਦੇ ਸਾਨੂੰ ਕਾਲ ਆਈ ਸੀ ਵੀ ਚੇਂਜ ਸਿਵਲ ਹਸਪੀਟਲ ਵਿੱਚ ਜਨਰੇਟਰ ਨੂੰ ਅੱਗ ਪੈ ਗਈ ਹੈ ਜੀ। ਜਦੋਂ ਆ ਕੇ ਦੇਖਿਆ, ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੋਇਆ ਜੀ, ਤੇ ਜਿਹੜਾ ਮੇਨ ਇਹਨਾਂ ਦਾ ਕੰਟਰੋਲਰ ਰੂਮ ਆ ਉਹਦੇ ਵਿੱਚ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਇਹਨਾਂ ਦਾ ਹੁਣ ਇਹ ਤਾਂ ਇਹੀ ਦੱਸ ਸਕਦੇ ਵਾ, ਜ਼ਿਆਦਾ ਨਹੀਂ ਹੈਗਾ, ਜਿੱਦਾਂ ਚੇਂਜ ਓਵਰ ਲੂ ਹੋ ਗਿਆ ਜੀ ਤੇ ਬਾਕੀ ਤਾਂ ਵਾਇਰਿੰਗ ਲੂ ਹੋ ਗਈ ਹੈ ਜੀ।
ਤੇ ਸ਼ੋਰ ਬਾਕੀ ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਆਇਆ?
ਔਰ ਸ਼ਾਰਟ ਸਰਕਟ ਹੀ ਆ ਜੀ।
ਤੇ ਹੁਣ ਸਰ ਕਿੱਦਾਂ, ਹੁਣ ਕਾਬੂ ਆ ਕਿਤੇ?
ਹਾਂਜੀ।
ਠੀਕ ਹੈ।